ਮੈਂ ਸੁਖਵਿੰਦਰ ਕੌਰ ਛਾਬੜਾ। ਕਮੈਂਟ ਕਰਕੇ ਦੱਸਿਆ ਕਰੋ ਭੈਣੇ, ਕਿਵੇਂ ਬੋਲੀਆਂ ਤੇ ਕਿਹੋ ਜਿਹੇ ਗੀਤ ਲੱਗਦੇ ਆ। ਅੱਗੇ ਮੈਂ ਵੀ ਆਪਦੇ ਮਨ ਨੂੰ ਵਧਾਵਾਂ ਤੇ ਖੁਸ਼ੀ ਖੁਸ਼ੀ ਹੋਰ ਗੀਤ ਪਾਵਾਂ। ਪਿੰਡਾਂ ਵਿੱਚੋਂ ਪਿੰਡ ਛਾਂਟੀਏ, ਪਿੰਡ ਛਾਂਟੀਏ ਡਾਲਾ ਵੇ, ਡਾਲੇ ਦਾ ਇੱਕ ਤੋਤ ਸੁਣੀ ਦਾ, ਲੰਮੀਆਂ ਲਗਰਾਂ ਵਾਲਾ। ਲੰਮੀ ਲਗਰ ਤੇ ਤੋਤੇ ਬੈਠੇ, ਕਰਦੇ ਤੀਰੀ ਤੀਰੀ ਵੇ ਕੰਤਾ, ਨਾਰਾਂ ਬਾਝ ਫਕੀਰੀ ਭੋਲਿਆ ਵੇ ਕੰਤਾ, ਨਾਰਾਂ ਬਾਝ ਫਕੀਰੀ ਭੋਲਿਆ ਵੇ ਕੰਤਾ। ਕੰਤਾ ਮੇਰੀਆਂ ਪੱਕੀਆਂ ਪਸੰਦੜਾਂ ਲਿਆਉਂਦਾ, ਭਾਬੋ ਦੀਆਂ ਪੱਕੀਆਂ ਤੋੜਾਂ ਵੇ, ਕਿਤੇ ਪੈਣਗੀਆਂ ਘਰ ਦੀ ਲੋੜਾਂ ਵੇ, ਕਿਤੇ ਪੈਣਗੀਆਂ ਘਰ ਦੀ ਨਾਰ ਦੀਆਂ ਲੋੜਾਂ। ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਪੇਕੇ ਗਈ ਕੁੜੇ, ਘਰ ਘਰ ਨੀ ਘਰ ਘਰ ਆਟਾ ਲਈ ਫਿਰੇ, ਘਰ ਘਰ ਨੀ ਘਰ ਘਰ ਆਟਾ ਲਈ ਫਿਰੇ। ਮੈਨੂੰ ਆਂਹਦਾ ਪੇਕੇ ਨਹੀਂ ਜਾਂਦੀ, ਜਦ ਮੈਂ ਪੇਕੇ ਚੱਲੀ ਕੁੜੇ। ਇਹ ਪੁੱਤ ਨੀ ਕੁਲੱਛਣੀ ਦਾ, ਰੂੜੀ ਚੜ੍ਹ ਚੜ੍ਹ ਵੇਖੇ ਪੁੱਤ ਨੀ ਕੁਲੱਛਣੀ ਦਾ, ਰੂੜੀ ਚੜ੍ਹ ਚੜ੍ਹ ਵੇਖੇ ਪੁੱਤ ਕੁਲੱਛਣੀ ਦਾ।